Tv news India ਦੋ ਸੌ ਪੈਂਹਠ ਚੈਨਲ ਤੇ ਦੋਸਤੋ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਖੜੇ ਧਾਰੀਵਾਲ ਵੱਡੀ ਨਹਿਰ ਦੇ ਉੱਪਰ। ਦੋਸਤੋ, ਕੁਝ ਸਮਾਂ ਪਹਿਲਾਂ, ਥੋੜੀ ਦੇਰ, ਦੋ ਕੁ ਘੰਟੇ ਪਹਿਲਾਂ ਅਫਵਾਹਾਂ ਫੈਲੀਆਂ ਸੀ ਕਿ ਧਾਰੀਵਾਲ ਜਿਹੜਾ ਬੰਦ ਕਰਾ ਰਹੇ ਆ, ਪਰ ਇਹੋ ਜਿਹੀਆਂ ਅਫਵਾਹਾਂ ਤੋਂ ਬਚੋ ਔਰ ਕਿਸੇ ਦੇ ਮਗਰ ਨਾ ਲੱਗੋ। ਧਾਰੀਵਾਲ ਬਿਲਕੁਲ ਖੁੱਲ੍ਹਾ ਆ, ਆਵਾਜਾਈ ਬਿਲਕੁਲ ਆਮ ਦੀ ਤਰ੍ਹਾਂ ਹੀ ਰੋਜ਼ਾਨਾ ਵਾਂਗ ਜੋ ਚੱਲਦੀ ਪਈ ਆ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਚਾਰੋਂ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਦੁਕਾਨਾਂ ਦਿਖਾ ਦਿਓ। ਦੁਕਾਨਾਂ ਵੀ ਖੁੱਲੀਆਂ ਪਈਆਂ ਨੇ ਔਰ ਟਰਾਂਸਪੋਰਟ ਆ ਜੋ ਬੱਸਾਂ ਨੇ, ਉਹ ਵੀ ਆ ਜਾ ਰਹੀਆਂ ਨੇ। ਲੋਕੀ ਆਮ ਰੂਟੀਨ ਵਾਂਗ ਜਿਸ ਤਰ੍ਹਾਂ ਅੱਗੇ ਬਾਜ਼ਾਰ ਆਉਂਦੇ ਨੇ, ਉਸੇ ਤਰ੍ਹਾਂ ਆਣ ਕੇ ਬਾਜ਼ਾਰ 'ਚ ਸਮਾਨ ਖਰੀਦ ਰਹੇ ਨੇ। ਪਰ ਕੁਝ ਸਮਾਂ ਪਹਿਲਾਂ, ਥੋੜੀ ਦੇਰ ਪਹਿਲੇ ਹੀ ਇਹ ਅਫਵਾਹ ਫੈਲੀ ਸੀ ਕਿ ਧਾਰੀਵਾਲ ਜੋ ਹੈ ਉਹ ਬੰਦ ਹੋ ਰਿਹਾ ਆ। ਇਹੋ ਜਿਹੀਆਂ ਅਫਵਾਹਾਂ ਤੋਂ ਜਿਹੜਾ ਆ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਵੀ ਹਦਾਇਤ ਕੀਤੀ ਗਈ ਆ ਕਿ ਅਫਵਾਹਾਂ ਤੋਂ ਬਚਣਾ ਆ ਔਰ ਪ੍ਰਸ਼ਾਸਨ ਸਾਥ ਦੇਣਾ। ਜੋ ਬਲੈਕ ਆਊਟ ਕੀਤਾ ਗਿਆ ਰਾਤੀ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ, ਉਹਦਾ ਸਾਥ ਦੇਣਾ ਔਰ ਕਿਸੇ ਨੇ ਲਾਈਟ ਨਹੀਂ ਜਗਾਣੀ, ਆਪਣੇ ਘਰਾਂ ਦੇ ਵਿੱਚ ਰਹਿਣਾ ਵਾ। ਇੱਕ ਵਾਰ ਤਸਵੀਰਾਂ ਤੁਹਾਨੂੰ ਆਪਾਂ ਫੇਰ ਦਿਖਾ ਦਿੰਦੇ ਆ। ਧਾਰੀਵਾਲ ਦੀਆਂ ਤਸਵੀਰਾਂ ਨੇ, ਵੱਡੀ ਨਹਿਰ ਦੇ ਉੱਪਰ ਦੀਆਂ ਤਸਵੀਰਾਂ। ਦੁਕਾਨਾਂ ਜੋ ਉਹ ਸਾਰੀਆਂ ਖੁੱਲੀਆਂ ਨੇ, ਕੋਈ ਵੀ ਦੁਕਾਨ ਬੰਦ ਨਹੀਂ ਹੈ। ਰੋਜ਼ਾਨਾ ਵਾਂਗ ਹੀ ਲੋਕੀ, ਆਮ ਜਨਤਾ ਜਿਹੜੀ ਆ, ਆਪਣਾ ਸਮਾਨ, ਆਪਣਾ ਖਰੀਦਦਾਰੀ ਜਿਹੜੀ ਉਹ ਕਰਦੀ ਪਈ ਹੈ ਔਰ ਆਵਾਜਾਈ ਵੀ ਰੋਜ਼ਾਨਾ ਵਾਂਗ ਹੀ ਚੱਲਦੀ ਪਈ ਆ। ਕਿਸੇ ਵੀ ਅਫਵਾਹਾਂ ਤੋਂ ਮਗਰ ਨਾ ਲੱਗੋ ਔਰ ਪ੍ਰਸ਼ਾਸਨ ਦਾ ਸਾਥ ਦਿਓ, ਧਾਰੀਵਾਲ ਪੁਲਿਸ ਦਾ ਸਾਥ ਦਿਓ। ਹਾਂ, ਇੱਕ ਗੱਲ ਤੁਹਾਨੂੰ ਦੱਸ ਦਈਏ ਕਿ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਦੁਕਾਨਾਂ ਦੇ ਬਾਹਰ ਜੋ ਸਮਾਨ ਤੁਸੀਂ ਵਾਧੂ ਲਗਾਉਂਦੇ ਹੋ, ਉਹਨੂੰ ਜ਼ਿਆਦਾ ਸਮਾਨ ਨਾ ਲਗਾਓ, ਥੋੜਾ ਜਿਹਾ ਸਮਾਨ ਹੀ ਸਿਰਫ ਲਗਾਓ, ਆਪਣੇ ਅੰਦਰ ਅੰਦਰ ਸਮਾਨ ਰੱਖੋ ਤਾਂ ਜੋ ਕਿਸੇ ਨਾਲ ਕੋਈ ਹਾਦਸਾ ਨਾ ਹੋ ਸਕੇ। ਜੋ ਸਮਾਨ ਆ ਉਹ ਦੁਕਾਨਾਂ ਦੇ ਅੰਦਰ ਹੀ ਰਹਿਣਾ ਚਾਹੀਦਾ ਹੈ, ਦੁਕਾਨਾਂ ਦੇ ਬਾਹਰ ਜਿਹੜਾ ਸਮਾਨ ਆ ਉਹ ਬਾਹਰ ਨਹੀਂ ਲਗਾਉਣਾ ਚਾਹੀਦਾ। ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਇੱਕ ਜਗ੍ਹਾ ਤੇ ਬਹੁਤੇ ਲੋਕ ਇਕੱਠੇ ਨਾ ਹੋਵੋ ਅਤੇ ਰਸ਼ ਨਾ ਪਾਓ ਅਤੇ ਬਾਜ਼ਾਰ ਦੇ ਵਿੱਚ ਵੀ ਜੇਕਰ ਕੋਈ ਆਉਂਦਾ ਹੈ ਤਾਂ ਜ਼ਰੂਰੀ ਕੋਈ ਵਸਤੂ ਜਾਂ ਕੋਈ ਜ਼ਰੂਰੀ ਚੀਜ਼ ਜਾਂ ਕੋਈ ਅ- ਕਿਸੇ ਨੂੰ ਐਮਰਜੈਂਸੀ ਹੈ ਤਾਂ ਹੀ ਬਾਜ਼ਾਰ ਦੇ ਵਿੱਚ ਜ਼ਿਆਦਾ ਆਓ, ਨਹੀਂ ਤਾਂ ਆਪਣੇ ਘਰਾਂ ਦੇ ਵਿੱਚ ਰਹੋ। ਗੱਲਬਾਤ ਦੌਰਾਨ ਜਾਣਦੇ ਹਾਂ ਨਗਰ ਕੌਂਸਲ ਦੇ ਸੈਨੇਟਰੀ ਇੰਸਪੈਕਟਰ ਸੀ ਸੋਨੀ ਕੋਲੋਂ ਕਿ ਹੋਰ ਕੀ ਕੁਝ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਹਦਾਇਤਾਂ ਆਈਆਂ ਨੇ ਔਰ ਕੀ ਕੁਝ ਉਹਨਾਂ ਦਾ ਹੋਰ ਕਹਿਣਾ ਹੈ।
ਪ੍ਰਸ਼ਾਸਨ ਗੁਰਦਾਸਪੁਰ, ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਮਾਨਯੋਗ ਵਧੀਆ ਡਿਪਟੀ ਕਮਿਸ਼ਨਰ ਜਨਰਲ ਜੀ ਵੱਲੋਂ ਹੋਈਆਂ ਹਦਾਇਤਾਂ ਅਨੁਸਾਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਹਾਈ ਅਲਰਟ ਕਰ ਦਿੱਤਾ ਗਿਆ ਵਾ, ਹਾਈ ਅਲਰਟ ਕਰ ਦਿੱਤਾ ਗਿਆ ਵਾ। ਕਿਸੇ ਵੇਲੇ ਵੀ ਦੁਕਾਨਾਂ ਬੰਦ ਕਰਨੀਆਂ ਪੈ ਸਕਦੀਆਂ ਵਾ। ਇਸ ਲਈ ਅਸੀਂ ਹਰ ਦੁਕਾਨ ਤੇ ਜਾ ਕੇ ਇਹ ਅਪੀਲ ਕਰ ਰਹੇ ਆ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਹਿਯੋਗ ਕਰੋ ਤੇ ਆਪਣਾ ਜਿਹੜਾ ਦੁਕਾਨਾਂ ਤੋਂ ਬਾਹਰ ਸਮਾਨ ਲਗਾਓ, ਅੰਦਰ ਕਰ ਲਓ। ਜਦੋਂ ਵੀ ਲੋੜ ਪੈਗੀ ਉਦੋਂ ਸ਼ਟਰ ਬੰਦ ਕਰਤੇ ਜਾਣਗੇ ਅਤੇ ਨਾ ਹੀ ਕੋਈ ਘਰ ਦੀ ਛੱਤ ਤੇ, ਦੁਕਾਨ ਦੀ ਛੱਤ ਤੇ ਚੜੇ ਅਤੇ ਲੋਕ ਆਪਣੇ ਘਰਾਂ ਵਿੱਚ ਰਹਿਣਗੇ ਤੇ ਸੁਰੱਖਿਅਤ ਰਹਿਣਗੇ। ਜ਼ਿਲ੍ਹਾ ਪ੍ਰਸ਼ਾਸਨ ਦੀ ਇਹੀ ਅਪੀਲ ਆ ਸਾਰਿਆਂ ਨੂੰ ਵੀ ਆਪਣੇ ਘਰਾਂ 'ਚ ਰਹੋ ਤੇ ਦੁਕਾਨਾਂ ਦਾ ਸਮਾਨ ਅੰਦਰ ਕਰ ਲਓ। ਜਦੋਂ ਵੀ ਲੋੜ ਪੈਗੀ ਦੁਕਾਨਾਂ ਦੇ ਸ਼ਟਰ ਬੰਦ ਕਰਤੇ ਜਾਣਗੇ। ਇਸ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਆ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਹਿਯੋਗ ਕਰੋ।
ਅਸੀਂ ਅਸੀਂ ਨਗਰ ਕੌਂਸਲ ਧਾਰੀਵਾਲ ਵੱਲੋਂ ਆਏ ਆ ਤੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਨਯੋਗ ਵਧੀਕ ਡਿਪਟੀ ਕਮਿਸ਼ਨਰ ਜਨਰਲ ਗੁਰਦਾਸਪੁਰ ਜੀ ਦੇ ਆਦੇਸ਼ਾਂ ਨਾਲ ਆਏ ਹਾਂ।